ਰੱਖੀ ਆ ਬਈ ਜਿਹੜਾ ਜਦੋਂ ਇੱਕ ਵੱਡੇ ਸਾਂਝੇ ਫਰੰਟ ਤੋਂ ਮੁਲਾਜ਼ਮਾਂ ਦੇ ਤੇ ਪੈਨਸ਼ਨਰਾਂ ਦੇ ਮਸਲੇ ਹੱਲ ਨਹੀਂ ਹੋ ਰਹੇ, ਤੇ ਕੀ ਅਸੀਂ ਕੱਲੇ-ਕੱਲੇ ਮਸਲੇ ਹੱਲ ਕਰਾਉਣ ਦੇ ਸਮਰੱਥ ਹਾਂਗੇ? ਇਹ ਵੀ ਇੱਕ ਬਹੁਤ ਵੱਡਾ ਸਵਾਲ ਆ। ਸੋ ਅਸੀਂ ਸਾਡੀ ਫੈਡਰੇਸ਼ਨ ਵੱਲੋਂ ਇਹ ਸਮਝ ਬਣਦੀ ਆ ਬਈ ਪੰਜਾਬ ਦੇ ਵਿੱਚ ਜਿਹੜੇ ਫਰੰਟ ਬਣ ਰਹੇ ਆ, ਐਸ ਸਾਂਝੇ ਫਰੰਟ ਤੋਂ ਵੱਖਰੇ ਫਰੰਟ ਜਿਹੜੇ ਬਣ ਰਹੇ ਆ, ਉਹ ਮੰਗਾਂ ਤੇ ਆਧਾਰਿਤ ਫਰੰਟ ਬਣ ਰਹੇ ਆ। ਜਾਣੀ ਕੱਚੇ ਕਾਮੇ ਇੱਕ ਵੱਖਰਾ ਲੜ ਰਹੇ ਆ, ਪੁਰਾਣੀ ਪੈਨਸ਼ਨ ਸਕੀਮ ਵਾਲੇ ਵੱਖਰਾ ਲੜ ਰਹੇ ਆ, ਔਰ ਜਿਹੜੇ ਕੇਂਦਰੀ ਨਵੇਂ ਜਿਹੜੇ ਕੇਂਦਰੀ ਪੈਟਰਨ ਵਾਲੇ ਆ ਗਏ, ਇਹਨਾਂ ਦਾ ਇੱਕ ਨਵਾਂ ਫਰੰਟ ਪੰਜਾਬ ਦੇ ਵਿੱਚ ਬਣ ਗਿਆ। ਜਾਣੀ ਇਸ ਗੱਲ ਤੋਂ ਇਹ ਗੱਲ ਤੈਅ ਹੁੰਦੀ ਆ, ਸਪਸ਼ਟ ਹੁੰਦੀ ਆ ਬਈ ਜਦੋਂ ਮੰਗਾਂ ਮਸਲੇ ਜਿਹੜੇ ਕਿਸੇ ਦੇ ਹੱਲ ਨਹੀਂ ਹੁੰਦੇ, ਤਾਂ ਸਾਰੀਆਂ ਸੰਬੰਧਿਤ ਧਿਰਾਂ ਦੇ ਵਿੱਚ ਕਿਤੇ ਨਾ ਕਿਤੇ ਅਰਾਜਕਤਾ ਫੈਲਦੀ ਆ, ਕਿਤੇ ਨਾ ਕਿਤੇ ਉਹ ਮੀਟਿੰਗ ਆ ਗਈ। ਪਰ ਪਿਛਲਾ ਸਾਡਾ ਤਜਰਬਾ, ਪਿਛਲੀਆਂ ਮੀਟਿੰਗਾਂ ਦੇ ਵਿੱਚੋਂ ਜਾਣੀ ਮੁੱਖ ਮੰਤਰੀ ਭੱਜਿਆ ਤੇ ਗਾਹਾਂ ਵਾਲੀਆਂ ਮੀਟਿੰਗਾਂ ਮੁਲਾਜ਼ਮਾਂ ਨੂੰ ਉਹਨਾਂ ਦਾ ਉਲਾਂਭਾ ਜਿਹੜਾ ਉਹਨੂੰ ਅਸੀਂ ਸਿਰ ਮੱਥੇ ਮੰਨਦੇ ਵੀ ਹਾਂ, ਪਰ ਨਾਲ ਇੱਕ ਗੱਲ ਸਪਸ਼ਟ ਵੀ ਕਰਦੇ ਹਾਂ ਵੀ ਜਿਸ ਪਰਿਸਥਿਤੀ ਦੇ ਵਿੱਚ ਤੁਸੀਂ ਹੁਣ ਪਹੁੰਚੇ ਹੋ, ਜਿਸ ਸਮਝ ਦੇ ਉੱਤੇ, ਜਿਸ ਅਪਰੋਚ ਨੂੰ ਲੈ ਕੇ ਤੁਸੀਂ ਹੁਣ ਕੰਮ ਕਰ ਰਹੇ ਹੋ, ਸ਼ਾਇਦ ਜਿਹੜਾ ਮੁਲਾਜ਼ਮ ਵਰਗ ਹੈ ਜਾਂ ਸਾਡੇ ਜਿਹੜੇ ਨੌਜਵਾਨ ਮੁਲਾਜ਼ਮ ਨੇ, ਤੁਹਾਡੇ ਵਾਲੀ ਪਰਿਸਥਿਤੀ ਚ ਆ ਕੇ ਉਹ ਵੀ ਤੁਹਾਡੇ ਵਾਂਗੂ ਸਭ ਤੋਂ ਮੂਹਰੇ ਹੋਣਗੇ। ਇੱਕ ਗੱਲ ਤਾਂ ਅਸੀਂ ਇਸ ਰੂਪ 'ਚ ਇਹਨੂੰ ਸਪਸ਼ਟ ਕਰਦੇ ਹਾਂ। ਦੂਸਰੀ ਗੱਲ, ਬਠਿੰਡੇ 'ਚ, ਫਰੀਦਕੋਟ 'ਚ, ਮਾਨਸਾ 'ਚ, ਮੁਕਤਸਰ 'ਚ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਜਿਹੜੇ ਆ ਆ ਪੰਜ ਛੇ ਦੇ ਅਗਸਤ ਦੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਏ ਨੇ। ਜਾਣੀ ਗੁੱਸਾ ਠੀਕ ਹੈ, ਕਈ ਥਾਵਾਂ ਦੇ ਉੱਤੇ ਸਮੱਸਿਆਵਾਂ ਹੈਗੀਆਂ ਨੇ, ਉਹਨਾਂ ਸਮੱਸਿਆਵਾਂ ਦੇ ਕਾਰਨ ਜਾਣੀ ਅਸੀਂ ਇਸ ਸਾਂਝੇ ਫਰੰਟ ਦੇ ਉੱਤੇ ਵੱਡਾ ਸਵਾਲ ਪ੍ਰਸ਼ਨ ਚਿੰਨ੍ਹ ਲਾ ਦਈਏ, ਮੈਨੂੰ ਲੱਗਦਾ ਹੈ ਠੀਕ ਨਹੀਂ। ਮਸਲੇ ਅਸੀਂ ਸਾਰੇ ਹੀ ਬਾਰ-ਬਾਰ ਕਹਿ ਰਹੇ ਹਾਂ, ਮੇਰੇ ਤੋਂ ਪਹਿਲਾਂ ਬੋਲਣ ਵਾਲੇ ਜਿਹੜੇ ਪੁਰਾਣੀ ਪੈਨਸ਼ਨ ਵਾਲੇ ਸਾਥੀ ਆ ਉਹ ਵੀ ਬੋਲ ਕੇ ਗਏ ਆ, ਸਾਰਿਆਂ ਨੇ ਇਹ ਗੱਲ ਰੱਖੀ ਆ ਬਈ ਜਿਹੜਾ ਜਦੋਂ ਇੱਕ ਵੱਡੇ ਸਾਂਝੇ ਫਰੰਟ ਤੋਂ ਮੁਲਾਜ਼ਮਾਂ ਦੇ ਤੇ ਪੈਨਸ਼ਨਰਾਂ ਦੇ ਮਸਲੇ ਹੱਲ ਨਹੀਂ ਹੋ ਰਹੇ, ਤੇ ਕੀ ਅਸੀਂ ਕੱਲੇ-ਕੱਲੇ ਮਸਲੇ
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।